ਸੋ ਫਾਈਨਲੀ ਇੰਡੀਆ GDS ਜੋ ਡਾਕ ਸੇਵਕ ਦੀ ਭਰਤੀ ਦਾ ਨੋਟੀਫਿਕੇਸ਼ਨ ਆ ਚੁੱਕਾ ਹੈ ਔਰ ਪੋਸਟਾਂ ਸਟਾਰਟ ਵੀ ਹੋ ਚੁੱਕੀਆਂ ਹਨ। ਸੋ ਕਾਫੀ ਜੋ ਕੈਂਡੀਡੇਟ ਦੇ ਮੈਸੇਜ, ਫੋਨ, ਦੁਕਾਨ ਤੇ ਆ ਕੇ ਪੁੱਛਦੇ ਹਨ ਵੀ ਪੋਸਟਾਂ ਕਦੋਂ ਸਟਾਰਟ ਹੋਣੀਆਂ ਜਾਂ ਪੋਸਟਾਂ ਸਟਾਰਟ ਹੋ ਗਈਆਂ, ਕਿਉਂਕਿ ਕਾਫੀ ਦਿਨ ਪਹਿਲਾਂ ਹੀ ਜੋ ਵਿਭਾਗ ਨੇ ਅਨਾਉਂਸਮੈਂਟ ਕਰ ਦਿੱਤੀ ਸੀ ਵੀ 28,000 ਪੋਸਟਾਂ ਆਉਣਗੀਆਂ, 28,000, 29,000 ਪੋਸਟਾਂ ਆਉਣਗੀਆਂ। ਸੋ ਹੁਣ ਜੋ ਫਾਈਨਲੀ 31 ਜਨਵਰੀ ਤੋਂ ਇਹ ਫਾਰਮ ਫਿਲ ਹੋਣੇ ਸਟਾਰਟ ਹੋ ਚੁੱਕੇ ਹਨ। ਸੋ ਆਪਾਂ ਹੁਣ ਪੂਰਾ ਤੁਹਾਨੂੰ ਨੋਟੀਫਿਕੇਸ਼ਨ ਦਿਖਾਵਾਂਗੇ ਵੀ ਕੁਆਲੀਫਿਕੇਸ਼ਨ, ਏਜ, ਪੋਸਟਾਂ ਕਿੱਥੇ ਕਿੰਨੀਆਂ ਹਨ, ਸਾਰੀ ਡਿਟੇਲ ਤੁਹਾਨੂੰ ਦਿਆਂਗੇ। ਸੋ ਆਪਾਂ ਚੱਲਦੇ ਇਹਨਾਂ ਦੀ ਮੇਨ ਵੈਬਸਾਈਟ ਤੇ। ਸੋ ਹੁਣ ਇਹਨਾਂ ਨੇ ਜੋ ਵੈਬਸਾਈਟ GDS ਦੀ ਹੈ, ਉਹ ਵੈਬਸਾਈਟ, ਉਹ ਨਿਊ ਵੈਬਸਾਈਟ ਜੋ ਬਣਾ ਦਿੱਤੀ ਹੈ। ਪਹਿਲਾਂ ਵਾਲੀ ਵੈਬਸਾਈਟ ਤੇ ਹੁਣ ਇਹ ਫਾਰਮ ਨਹੀਂ ਭਰੇਂਗੇ, ਹੁਣ ਇਹਨਾਂ ਨੇ ਨਿਊ ਵੈਬਸਾਈਟ ਬਣਾਈ ਹੈ। ਸੋ ਆਪਣੇ ਕੋਲ ਇਹਨਾਂ ਦਾ ਨੋਟੀਫਿਕੇਸ਼ਨ ਹੈ, ਆਪਾਂ ਸਭ ਤੋਂ ਪਹਿਲਾਂ ਇਹਨਾਂ ਦਾ ਨੋਟੀਫਿਕੇਸ਼ਨ ਦੇਖਦੇ ਹਾਂ। ਸੋ ਆਪਣੇ ਕੋਲ ਨੋਟੀਫਿਕੇਸ਼ਨ ਆ ਚੁੱਕਿਆ ਹੈ GDS ਡਾਕ ਸੇਵਕ ਜਨਵਰੀ 2026। ਜੋ 28 ਜਨਵਰੀ ਨੂੰ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਹ ਵੈਬਸਾਈਟ ਤੇ ਇਹਨਾਂ ਨੇ ਅੱਜ ਅਪਲੋਡ ਕੀਤਾ। ਸੋ ਆਪਾਂ ਇਹ ਦੇਖ ਲੈਂਦੇ ਹਾਂ ਇਹਦੇ ਵਿੱਚ, ਹਾਂ, 31 ਜਨਵਰੀ ਤੋਂ ਫਾਰਮ ਸਟਾਰਟ ਹੋ ਰਹੇ ਹਨ ਤੇ ਲਾਸਟ ਡੇਟ ਹੈ 14 ਫਰਵਰੀ। ਸਿਰਫ ਤੇ ਸਿਰਫ 14 ਦਿਨ ਇਹ ਫਾਰਮ ਫਿਲ ਹੋਣਗੇ ਤੇ ਉਸ ਤੋਂ ਬਾਅਦ ਇਹਨਾਂ ਦੀ ਫੀਸ ਪੇਮੈਂਟ 2 ਤਰੀਕ ਤੋਂ ਲੈ ਕੇ ਤੇ 16 ਫਰਵਰੀ ਇਹਨਾਂ ਦੀ ਫੀਸ ਪੇ ਕਰਨ ਦੀ। ਤੇ ਕਰੈਕਸ਼ਨ ਵੀ ਹੋਏਗੀ, ਕਰੈਕਸ਼ਨ ਹੋਏਗੀ ਜੀ 18 ਤੋਂ ਲੈ ਕੇ 19, ਸਿਰਫ 2 ਦਿਨ ਇਹਨਾਂ ਦੀ ਕਰੈਕਸ਼ਨ ਹੋਏਗੀ ਜੇ ਫਾਰਮ ਵਿੱਚ ਕਿਸੇ ਦੀ ਗਲਤੀ ਹੋ ਜਾਂਦੀ ਹੈ ਤਾਂ। ਸੋ ਅੱਗੇ ਆਪਾਂ ਦੇਖਦੇ ਹਾਂ ਇਹਨਾਂ ਦਾ ਨੋਟੀਫਿਕੇਸ਼ਨ। ਇਹਦੇ 'ਚ ਆਪਾਂ ਤੁਹਾਨੂੰ ਜੋ ਕੰਮ ਦੀਆਂ ਗੱਲਾਂ ਹਨ, ਜੋ ਮੋਟੀਆਂ-ਮੋਟੀਆਂ ਜੋ ਆਪਣੇ ਕੰਮ ਦੀਆਂ, ਉਹ ਵੀ ਤੁਹਾਨੂੰ ਦੱਸਾਂਗੇ। ਸੋ ਡਾਕ ਸੇਵਕ ਦੇ ਵਿੱਚ, ਹਾਂਜੀ, BPM ਤੇ ਜੋ ਡਾਕ ਸੇਵਕ, ਇਹਨਾਂ ਦੀ ਜੋ ਪੇ ਹੈ ਉਹ ਰਹੇਗੀ ਸਟਾਰਟਿੰਗ 12,000 ਤੋਂ ਲੈ ਕੇ 29,000 ਤੱਕ, ਤੇ ਜੋ ਡਾਕ ਸੇਵਕ ਦੀ ਹੈ ਉਹਦੀ ਹੈ 10,000 ਤੋਂ ਲੈ ਕੇ 24,000। ਇਹ ਰਹੇਗੀ ਤੁਹਾਡੀ ਸੈਲਰੀ। ਹੁਣ ਏਜ ਹੈ ਜੀ 18 ਤੋਂ ਲੈ ਕੇ 40 ਸਾਲ ਜਨਰਲ ਕੈਟਾਗਰੀ ਵਾਸਤੇ, ਤੋਂ SC, ST ਤੇ OBC candidate ਲਈ, SC ਲਈ ਜੋ ਛੋਟ ਹੈ ਉਹ 5 ਸਾਲ ਦੀ ਹੈ ਤੇ OBC candidate ਲਈ 3 ਸਾਲ ਦੀ ਛੋਟ ਹੈ, ਤੇ ਜੋ ਹੈਂਡੀਕੈਪਡ ਕੈਂਡੀਡੇਟ ਹਨ ਉਹਨਾਂ ਨੂੰ 10 ਸਾਲ ਦੀ ਛੋਟ ਰਹੇਗੀ ਏਜ 'ਚ। ਕੁਆਲੀਫਿਕੇਸ਼ਨ 10ਵੀਂ, ਤੇ ਇਹ ਤਾਂ ਪਤਾ ਹੀ ਆ ਵੀ 10ਵੀਂ ਤੇ ਲੋਕਲ ਲੈਂਗੁਏਜ ਪੰਜਾਬੀ। ਪੰਜਾਬੀ ਜੇ ਤੁਹਾਡੀ ਪੰਜਾਬ 'ਚ ਪੰਜਾਬੀ, ਜੇ ਹਰਿਆਣਾ ਜਾਂ ਹੋਰ ਵੀ ਸਟੇਟ ਹੈ ਤੇ ਉਹ ਹਿੰਦੀ ਲੈਂਗੁਏਜ ਆਉਣੀ ਚਾਹੀਦੀ ਹੈ ਤੁਹਾਨੂੰ। ਤੇ ਆਪਾਂ ਨੂੰ ਇਹਦਾ ਪਤਾ ਹੀ ਹੈ ਵੀ ਇਹ ਭਰਤੀ ਜੋ ਹੁੰਦੀ ਹੈ, ਇਹਦੇ ਵਿੱਚ ਪੇਪਰ ਨਹੀਂ ਲਿਆ ਜਾਂਦਾ, ਓਨਲੀ ਮੈਰਿਟ ਬੇਸ ਤੇ ਭਰਤੀ ਹੁੰਦੀ ਹੈ। ਸੋ ਪੰਜਾਬ ਦੇ ਵਿੱਚ ਤਾਂ ਮੈਰਿਟ ਕਾਫੀ ਹਾਈ, ਜੋ ਤਕਰੀਬਨ ਜੋ ਕਰੋਨਾ ਵਾਲੇ ਬੱਚੇ ਹਨ 100% ਮੈਰਿਟ ਜਾ ਰਹੀ ਹੈ। ਜੋ ਪਿਛਲੇ ਕੁਝ ਸਾਲਾਂ ਤੋਂ ਮੈਰਿਟ ਦਾ ਜੋ ਲੋ ਨਹੀਂ ਆ ਰਹੀ, ਸਗੋਂ ਨਾਲ ਹਰਿਆਣਾ, ਹਿਮਾਚਲ, ਰਾਜਸਥਾਨ ਤੇ ਜੋ UP, ਇਹਦੇ ਵਿੱਚ ਵੀ ਆਪਣੇ ਕੈਂਡੀਡੇਟ ਅਪਲਾਈ ਕਰ ਰਹੇ ਹਨ ਤੇ ਉੱਥੇ ਵੀ ਮੈਰਿਟ ਤਕਰੀਬਨ 100% ਹੀ ਜਾ ਰਹੀ ਹੈ। ਸੋ ਹੁਣ ਆ ਗਈ ਆਪਣੇ ਕੋਲ ਡਿਟੇਲ। ਇਹ ਗ੍ਰੇਡਾਂ ਦੀ ਡਿਟੇਲ ਹੈ, ਜੋ ਗ੍ਰੇਡ ਜਿਵੇਂ ਹੁਣ 2020 ਦੇ ਵਿੱਚ ਜਿਨ੍ਹਾਂ ਨੇ 10ਵੀਂ ਕੀਤੀ ਹੋਈ ਨਾ, ਉਹਨਾਂ ਦੀ ਡਿਟੇਲ ਤੁਹਾਨੂੰ ਦੱਸਾਂਗੇ। ਸੋ ਉਹ ਜਿਨ੍ਹਾਂ ਦੇ A+ ਲੱਗਿਆ ਹੋਇਆ, ਸਾਰੇ A+ ਹੋਣਗੇ, ਉਹਨਾਂ ਦੇ ਜੋ ਨੰਬਰ ਹਨ ਉਹ ਬਣਨਗੇ ਜੀ 95%, ਮਤਲਬ ਤੁਹਾਡੇ 95% ਨੰਬਰ ਬਣਨਗੇ ਜੀ।
ਸਾਰਿਆਂ ਚੋਂ A+ ਹੋਵੇ ਤਾਂ। ਜੇ ਕਿਸੇ ਚ B ਹੈ ਤੇ ਉਹਦੇ ਵਿੱਚ ਤੁਹਾਡੇ ਉਵੇਂ ਉਵੇਂ ਘੱਟ ਜਾਣਗੇ ਨੰਬਰ। ਜੇ ਕਿਸੇ ਚ B ਹੈ ਜਾਂ C ਹੈ, ਉਵੇਂ ਹੀ ਤੁਹਾਡੇ ਨੰਬਰ ਘੱਟ ਜਾਣਗੇ। ਇਹ ਸਿਸਟਮ ਹੈ। ਆਹ ਦੇਖ ਲਓ, ਆਪਣੇ ਕੋਲ ਇਹਦੇ ਵਿੱਚ ਇਹਨਾਂ ਦੱਸਿਆ ਵੀ 9.5, ਜੋ 95% ਤੁਹਾਡੇ ਨੰਬਰ ਬਣਦੇ ਆ। ਸੋ ਇਹ ਭੁਲੇਖੇ ਚ ਨਾ ਰਿਹਾ ਵੀ ਸਾਡੇ ਸਾਰੇ A+ ਨੇ, ਸਾਡੇ 100% ਨੰਬਰ। ਤੇ ਜਿਨ੍ਹਾਂ ਨੇ 2021 ਦੇ ਵਿੱਚ 10ਵੀਂ ਕੀਤੀ ਹੋਈ ਹੈ ਕਰੋਨਾ ਦੇ ਟਾਈਮ, ਉਹਨਾਂ ਦੇ ਬਕਾਇਦਾ ਨੰਬਰ ਲਿਖੇ ਹੋਏ ਨੇ ਵੀ 100 ਦੇ ਵਿੱਚੋਂ 100। ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਉਹਨਾਂ ਦੇ ਬਕਾਇਦਾ ਸਰਟੀਫਿਕੇਟ ਦੇ ਉੱਪਰ 100 ਦੇ ਉੱਪਰ 100 ਨੰਬਰ ਲਿਖੇ ਹੋਏ ਆ। ਉਹ ਨੰਬਰ ਵਾਲਾ ਸਿਸਟਮ ਠੀਕ ਸੀ। ਗ੍ਰੇਡਿੰਗ ਸਿਸਟਮ ਦੇ ਵਿੱਚ ਜੋ ਕੈਂਡੀਡੇਟ ਨੂੰ ਸਮਝ ਨਹੀਂ ਆਉਂਦੀ ਨੰਬਰ ਕਿੰਨੇ ਹਨ। ਸੋ ਹੁਣ ਆਪਾਂ ਅੱਗੇ ਦੇਖਦੇ ਹਾਂ। ਸੋ ਇਹਦੇ ਵਿੱਚ ਜੋ ਪ੍ਰੂਫ ਹਨ, ਉਹ ਕਹਿੰਦੇ ਹਨ ਇੱਕ ਤਾਂ 10ਵੀਂ ਦਾ ਸਰਟੀਫਿਕੇਟ, ਇੱਕ ਆਧਾਰ ਕਾਰਡ ਹੋ ਜੇ ਤੁਹਾਡਾ ਆਇਡੈਂਟੀ ਪ੍ਰੂਫ, ਇੱਕ ਐਸਸੀ ਦਾ ਤੇ ਜੋ ਵੀ ਆਪਣਾ ਕੈਟਾਗਰੀ ਪ੍ਰੂਫ। ਬਸ ਇੱਕ ਇਹ ਪ੍ਰੂਫ ਆਪਾਂ ਨੂੰ ਚਾਹੀਦੇ ਹਨ, ਹੋਰ ਕੋਈ ਪ੍ਰੂਫ ਇਹਦੇ ਵਿੱਚ ਖਾਸ ਨਹੀਂ ਹੈਗਾ। ਸੋ ਹੋਰ ਆਪਾਂ ਦੇਖਦੇ ਹਾਂ ਇਹਦੇ ਵਿੱਚ ਜੋ ਇਹਨਾਂ ਲਿਖਿਆ ਵੀ ਤਕਰੀਬਨ ਜੋ ਫਾਰਮ ਫਿਲ ਕਰਨ ਤੋਂ ਬਾਅਦ 30 ਦਿਨਾਂ ਦੇ ਵਿੱਚ ਵਿੱਚ ਜੋ ਮੈਰਿਟ ਲਿਸਟ ਆਪਾਂ ਨੂੰ ਮਿਲ ਜਾਂਦੀ ਹੈ, ਜੋ ਮੈਰਿਟ ਲਿਸਟ ਆ ਜਾਂਦੀ ਹੈ, ਤੇ ਉਹਦੇ ਬੇਸ ਤੇ ਜਗ੍ਹਾ ਆਪਾਂ ਨੂੰ ਜੋ ਮੇਲ ਆ ਜਾਂਦੀ ਹੈ ਤੇ ਜਾਂ ਲਿਸਟ ਨੈਟ ਤੇ ਵੀ ਆਉਂਦੀ ਹੈ ਵੀ ਆਪਾਂ ਨੂੰ ਜੋ ਬੁਲਾ ਲੈਂਦੇ ਆ ਵੀ ਤੁਸੀਂ ਆ ਜਾਓ, ਤੁਹਾਡੀ ਕਾਉਂਸਲਿੰਗ ਕਰਾਉਣੀ ਹੈ। ਸੋ ਹੋਰ ਆਪਾਂ ਦੇਖਦੇ ਹਾਂ ਅੱਗੇ ਡਿਟੇਲ। ਉਹ ਐਪਲੀਕੇਸ਼ਨ ਫੀਸ, ਫਾਰਮ ਦੀ ਫੀਸ ਰਹੇਗੀ ਤੇ 100 ਰੁਪਏ ਰਹੇਗੀ, ਜੋ ਕੈਂਡੀਡੇਟ ਲਈ 100 ਰੁਪਏ ਫੀਸ ਰਹੇਗੀ ਫਾਰਮ ਦੀ। ਸੋ ਜਨਰਲ ਵਾਸਤੇ ਜੋ ਫਿਲ ਕਰਾਈ ਜੋ ਉਹ ਲੱਗੇਗੀ ਅਲੱਗ ਤੋਂ, ਜੋ ਜਨਰਲ ਵਾਸਤੇ 100 ਰੁਪਏ ਫੀਸ ਰਹੇਗੀ। ਤੋ ਐਸਸੀ ਵਾਸਤੇ ਕੋਈ ਫੀਸ ਨਹੀਂ, ਉਹ ਫਾਰਮ ਫਿਲ ਕਰਾਈ ਤੁਹਾਡੀ ਲੱਗੇਗੀ, ਜੋ ਵੀ ਉਹ ਕੈਫੇ ਵਾਲੇ ਲੈਣਗੇ ਤੁਹਾਡੇ ਕੋਲ। ਸੋ ਆਪਣੇ ਕੋਲ ਹੋਰ ਡਿਟੇਲ ਦੇਖ ਲੈਂਦੇ ਆਪਾਂ। ਸੋ ਹੁਣ ਆ ਗਈ ਜੀ ਆਪਣੇ ਕੋਲ ਲੈਂਗੁਏਜ, ਜੋ ਲੋਕਲ ਲੈਂਗੁਏਜ ਹੈ ਵੀ ਜੇ ਤੁਸੀਂ ਪੰਜਾਬ ਦੇ ਹੋ ਤਾਂ ਤੁਹਾਨੂੰ ਪੰਜਾਬੀ ਆਉਣੀ ਚਾਹੀਦੀ ਹੈ। ਜੇ ਤੁਸੀਂ ਕਿਸੇ ਵੀ ਸਟੇਟ ਦੇ ਵਿੱਚ ਫਾਰਮ ਫਿਲ ਕਰਦੇ ਹੋ, ਰਾਜਸਥਾਨ 'ਚ ਕਰੋ, ਹਰਿਆਣਾ 'ਚ ਕਰੋ, ਯੂਪੀ 'ਚ ਕਰੋ, ਉੱਤਰਾਖੰਡ 'ਚ ਕਰੋ, ਉੱਥੇ ਚੱਲਦੀ ਹੈ ਹਿੰਦੀ ਲੈਂਗੁਏਜ, ਤੇ ਤੁਹਾਨੂੰ ਹਿੰਦੀ ਲੈਂਗੁਏਜ ਪੜ੍ਹਨੀ ਤੇ ਲਿਖਣੀ ਤੇ ਸੁਣਨੀ, ਇਹ ਤਿੰਨੋਂ ਚੀਜ਼ਾਂ ਆਉਣੀਆਂ ਚਾਹੀਦੀਆਂ ਹਨ ਹਿੰਦੀ ਦੇ ਵਿੱਚ। ਹਿੰਦੀ ਤੇ ਇੰਗਲਿਸ਼ ਇਹ ਲੈਂਗੁਏਜ ਜ਼ਰੂਰੀ ਹਨ ਆਪਣੀਆਂ, ਕਿਉਂਕਿ ਜੇ ਪੰਜਾਬ ਦੇ ਵਿੱਚ ਤਾਂ ਪੰਜਾਬੀ ਚੱਲ ਜਾਂਦੀ ਹੈ, ਜੇ ਤੁਸੀਂ ਪੰਜਾਬ ਤੋਂ ਬਾਹਰ ਫਿਲ ਕਰੋਗੇ ਤਾਂ ਤੁਹਾਨੂੰ ਹਿੰਦੀ ਵੀ ਪ੍ਰੋਪਰ ਆਉਣੀ ਚਾਹੀਦੀ ਹੈ। ਸੋ ਇਹ ਸੀ ਜੀ ਆਪਣੇ ਕੋਲ ਇਹਦਾ ਨੋਟੀਫਿਕੇਸ਼ਨ। ਹੁਣ ਜੋ ਇਹਨਾਂ ਦੀਆਂ ਪੋਸਟਾਂ ਹਨ ਸਰਕਲ ਵਾਈਜ਼, ਇਸ ਵਾਰੀ ਇਹ ਵੀ ਗੱਲ ਸਹੀ ਖੁਸ਼ੀ ਦੀ ਹੈ ਵੀ ਰਾਜਸਥਾਨ ਦੇ ਵਿੱਚ ਵੀ ਪੋਸਟਾਂ ਹਨ। ਸੋ ਪੋਸਟਾਂ ਦਾ ਪੂਰਾ ਨੋਟੀਫਿਕੇਸ਼ਨ ਇਹਨਾਂ ਨੇ ਨਹੀਂ ਦਿੱਤਾ ਡਿਟੇਲ। ਸੋ ਆਪਾਂ ਨੂੰ ਇੱਕ ਇੱਕ ਜ਼ਿਲ੍ਹੇ ਦੀ, ਜੋ ਇੱਕ ਇੱਕ ਸਟੇਟ ਤੇ ਇੱਕ ਇੱਕ ਜ਼ਿਲ੍ਹੇ ਦੀ ਡਿਟੇਲ ਵੇਖਣੀ ਪੈਂਦੀ ਹੈ ਇਹਦੇ ਵਿੱਚ। ਇਹਦੇ ਵਿੱਚ ਪੂਰੀ ਡਿਟੇਲ ਜੋ ਇਹਨਾਂ ਨੇ ਪੋਸਟਾਂ ਦੀ ਨਹੀਂ ਦਿੱਤੀ ਹੋਈ। ਸੋ ਵੈਬਸਾਈਟ ਦੀ ਵੀ ਕੁਝ ਪ੍ਰੋਬਲਮ ਅਜੇ ਸਲੋ ਬੜੀ ਵੈਬਸਾਈਟ ਚੱਲ ਰਹੀ ਹੈ। ਸੋ ਆਪਣੇ ਕੋਲ ਆ ਗਿਆ ਜਿਹੜੇ ਵੀ ਸਰਕਲ ਦੀ, ਪੰਜਾਬ ਸਰਕਲ ਵੇਖਣਾ ਤੁਸੀਂ, ਸੋ ਰਾਜਸਥਾਨ ਵੇਖਣਾ, ਹਰਿਆਣਾ ਵੇਖਣਾ, ਹਿਮਾਚਲ ਵੇਖਣਾ, ਸੋ ਇਹ ਉੱਤਰਾਖੰਡ ਵੇਖਣਾ ਤੇ ਜੋ ਉੱਤਰ ਪ੍ਰਦੇਸ਼ ਵੇਖਣਾ। ਇਹਦੇ ਵਿੱਚ ਜੋ ਆਪਣੇ ਕੋਲ ਜ਼ਿਲ੍ਹੇ ਹਨ ਨਾ, ਜ਼ਿਲ੍ਹੇ ਵਾਈਜ਼ ਆਏਗੀ। ਜਿਵੇਂ ਹੁਣ ਆਪਾਂ ਪੰਜਾਬ ਦੇ ਦੇਖਦੇ ਹਾਂ, ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹੇ ਦੇ ਕਿੰਨੀਆਂ ਪੋਸਟਾਂ, ਸੋ ਆਪਾਂ ਨੂੰ ਜ਼ਿਲ੍ਹੇ ਵਾਈਜ਼ ਜਾ ਕੇ ਚੈੱਕ ਕਰਨੀਆਂ ਪੈਣਗੀਆਂ। ਸੋ ਇਹ ਨਹੀਂ ਵੀ ਆਪਾਂ ਅੱਗੇ ਜੋ ਪੂਰਾ ਨੋਟੀਫਿਕੇਸ਼ਨ ਇਹਨਾਂ ਨੇ ਪਿਛਲੀ ਵਾਰ ਦਿੱਤਾ ਸੀ, ਸੋ ਸ਼ਾਇਦ ਹੀ ਇਹਨਾਂ ਦਾ ਪੂਰਾ ਨੋਟੀਫਿਕੇਸ਼ਨ ਆ ਜੇ ਥੋੜੇ ਦਿਨਾਂ ਨੂੰ ਜਾਂ ਕੱਲ੍ਹ ਜਾਂ ਪਰਸੋਂ ਜਾਂ ਸ਼ਾਮ ਤੱਕ। ਬਾਕੀ ਫਿਲਹਾਲ ਅਜੇ ਨਹੀਂ ਪੂਰਾ ਨੋਟੀਫਿਕੇਸ਼ਨ ਜੋ ਪੋਸਟਾਂ ਦਾ ਨਹੀਂ ਆਇਆ। ਬਾਕੀ ਇਹਨਾਂ ਦਾ ਜੋ ਫਾਰਮ ਫਿਲ ਕਰਨ ਦਾ ਪੂਰਾ ਜੋ ਨੋਟੀਫਿਕੇਸ਼ਨ ਆ ਚੁੱਕਾ ਹੈ। ਪੋਸਟਾਂ ਦੇ ਵਿੱਚ ਇਹਨਾਂ ਨੇ ਜੋ ਆਪਾਂ ਨੂੰ ਇੱਕ ਲਿਸਟ ਵਾਈਜ਼ ਇਹ ਦੱਸਿਆ ਵੀ ਜ਼ਿਲ੍ਹੇ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ ਪੋਸਟਾਂ ਵੀ ਕਿਹੜੇ ਜ਼ਿਲ੍ਹੇ ਦੀਆਂ ਕਿੰਨੀਆਂ ਪੋਸਟਾਂ ਹਨ।
ਸੋ ਇਹ ਵੀ ਲਿੰਕ ਆਪਾਂ ਤੁਹਾਨੂੰ ਦੇ ਦਾਂਗੇ, ਤੁਸੀਂ ਇਹ ਚੈੱਕ ਕਰ ਸਕਦੇ ਹੋ। ਸੋ ਬਾਕੀ ਗੱਲ ਇਹ ਰਹੀ, ਜਿਨ੍ਹਾਂ ਨੇ ਫਾਰਮ ਭਰਾਉਣੇ ਆ, ਜਲਦੀ ਤੋਂ ਜਲਦੀ ਫਾਰਮ ਫਿਲ ਕਰਵਾ ਲਓ, ਕਿਉਂਕਿ ਬਾਅਦ ਵਿੱਚ ਵੈਬਸਾਈਟ ਹੋ ਜਾਣੀ ਆ ਬਿਜੀ। ਤੇ ਹੋਰ ਜਾਣਕਾਰੀ ਲਈ ਜੁੜੇ ਰਹੋ ਸਾਡੇ ਚੈਨਲ Kamboj Job Point ਨਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਜਿੰਨੀਆਂ ਵੀ ਨਵੀਆਂ ਪੋਸਟਾਂ ਦੀ ਡਿਟੇਲ ਸਭ ਤੋਂ ਪਹਿਲਾਂ ਆਪਣੇ ਚੈਨਲ ਰਾਹੀਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।